ਕਹਾਣੀਰਾਜਕੁਮਾਰੀ ਅਤੇ ਨੌਂ ਸੌ ਊਠ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਹਿਲਵਾਨ ਇਕਹੱਤਰ ਸੌ ਗੱਡਾ ਇਕੱਲਾ ਹੀ ਖਿੱਚੀ ਜਾ ਰਿਹਾ ਸੀ। ਜਦ ਇੱਕ ਹੋਰ ਪਹਿਲਵਾਨ ਨੇ ਉਹਨੂੰ ਦੇਖਿਆ ਕਿ ਕੋਈ ਪਹਿਲਵਾਨ ਇਕਹੱਤਰ ਸੌ ਗੱਡਾ ਕੱਲਾ ਹੀ ਖਿੱਚੀ ਜਾਂਦਾ ਹੈ ਤਾਂ ਉਹਨੇ ਸਭ ਤੋਂ ਮਗਰਲੇ ਗੱਡੇ ਉੱਤੇ ਹੱਥ ਰੱਖ ਦਿੱਤਾ। ਉਹਦੇ ਹੱਥ ਰੱਖਣ ਦੀ ਦੇਰ ਸੀ ਕਿ ਸਾਰੇ ਗੱਡੇ ਖਲੋ ਗਏ। ਗੱਡੇ ਖਿੱਚਣ ਵਾਲਾ ਪਹਿਲਵਾਨ ਗੱਡੇ ਛੱਡ ਕੇ ਪਿੱਛੇ ਨੂੰ ਆਇਆ ਪਈ ਦੇਖੋ ਕਿਹੜੀ ਬਲਾ ਹੈ ਜੋ ਉਸ ਤੋਂ ਵੀ ਤਕੜੀ ਹੈ ਤੇ ਜਿਹਨੇ ਉਹਦੇ ਗੱਡਿਆਂ ਨੂੰ ਰੋਕ ਲਿਆ ਹੈ। ਜਦੋਂ ਉਹ ਮਗਰਲੇ ਗੱਡੇ ਕੋਲ ਪਹੁੰਚਿਆ ਤਾਂ ਉਹਨੇ ਦੇਖਿਆ ਪਈ ਇੱਕ ਹੋਰ ਪਹਿਲਵਾਨ ਉਸ ਗੱਡੇ 'ਤੇ ਹੱਥ ਰੱਖ ਕੇ ਖਲੋਤੈ, ਏਸੇ ਕਰਕੇ ਸਾਰੇ ਗੱਡੇ ਖਲੋ ਗਏ ਨੇ। ਉਹਨੇ ਉਸ ਪਹਿਲਵਾਨ ਨੂੰ ਕਿਹਾ, ਜੋ ਤੂੰ ਐਡਾ ਈ ਤਕੜਾ ਏਂ ਤਾਂ ਮੇਰੇ ਨਾਲ ਘੁਲ ਕੇ ਵੇਖ ਲੈ। ਉਹਨੇ ਕਿਹਾ, ਚੰਗਾ, ਪਰ ਇਹ ਫ਼ੈਸਲਾ ਕੌਣ ਕਰੇਗਾ ਕਿ ਕੌਣ ਜਿੱਤ ਗਿਆ? ਉਹਨਾਂ ਕਿਹਾ, ਆਪਾਂ ਇੱਥੇ ਕਿਸੇ ਨੂੰ ਉਡੀਕ ਲੈਂਦੇ ਆਂ। ਉਹ ਰਸਤੇ ਵਿੱਚ ਖਲੋ ਕੇ ਕਿਸੇ ਦੀ ਉਡੀਕ ਕਰਨ ਲੱਗੇ ਤਾਂ ਐਨੇ ਨੂੰ ਇੱਕ ਜ਼ਨਾਨੀ ਰੋਟੀਆਂ ਲਈ ਆਉਂਦੀ ਉੱਥੇ ਆ ਗਈ। ਉਹ ਦੋਵੇਂ ਉਸ ਜ਼ਨਾਨੀ ਨੂੰ ਕਹਿਣ ਲੱਗੇ ਪਈ ਮਾਂ, ਅਸੀਂ ਦੋਹਾਂ ਨੇ ਘੁਲਣਾ ਏ, ਤੂੰ ਜ਼ਰਾ ਖਲੋ ਕੇ ਦੱਸੀਂ ਕਿ ਸਾਡੇ ਵਿੱਚੋਂ ਤਕੜਾ ਕੌਣ ਏ ਤੇ ਮਾੜਾ ਕੌਣ ਏ। ਉਹ ਜ਼ਨਾਨੀ ਨੇ ਕਿਹਾ, ਵੀਰਾ ਮੇਰਾ ਪੁੱਤ ਤਾਂ ਵੀਰਾ ਮੇਰਾ ਤਾਂ ਪੁੱਤ ਨੌਂ ਸੌ ਊਠ ਚਾਰਨ ਡਿਹੈ, ਮੈਂ ਉਸ ਲਈ ਰੋਟੀ ਲੈ ਕੇ ਚੱਲੀ ਆਂ। ਉਸ ਨੂੰ ਭੁੱਖ ਲੱਗੀ ਹੋਵੇਗੀ। ਤੁਸੀਂ ਇੰਜ ਕਰੋ, ਮੇਰੇ ਨਾਲ ਮੇਰੇ ਸਿਰ ਉੱਪਰਲੀ ਚੰਗੇਰ ਵਿੱਚ ਘੁਲਦੇ ਜਾਓ ਤੇ ਮੈਂ ਤੁਹਾਡੇ ਪਰਛਾਵੇਂ ਦੇਖਦੀ ਜਾਂਦੀ ਆਂ। ਜਿਹੜਾ ਵੀ ਤਕੜਾ ਹੋਇਆ, ਮੈਂ ਤੁਹਾਨੂੰ ਦੱਸ ਦੇਵਾਂਗੀ। ਉਹਨਾਂ ਕਿਹਾ, ਚੰਗਾ। ਉਹ ਦੋਵੇਂ ਉਸ ਜ਼ਨਾਨੀ ਦੀ ਚੰਗੇਰ ਵਿੱਚ ਘੁਲਣ ਲੱਗ ਪਏ ਤੇ ਉਹ ਨਾਲੇ ਤੁਰੀ ਜਾਵੇ, ਨਾਲੇ ਉਹਨਾਂ ਦੇ ਪਰਛਾਵੇਂ ਦੇਖਦੀ ਜਾਵੇ। ਜਦ ਉਹ ਉੱਥੇ ਪਹੁੰਚੀ ਜਿੱਥੇ ਉਹਦਾ ਮੁੰਡਾ ਊਠ ਚਾਰ ਰਿਹਾ ਸੀ ਤਾਂ ਉਸ ਨੂੰ ਵੇਖ ਕੇ ਉਹਦੇ ਮੁੰਡੇ ਨੇ ਸੋਚਿਆ, ਇਹ ਪਤਾ ਨਹੀਂ ਕੀ ਬਲਾ ਤੁਰੀ ਆਉਂਦੀ ਐ। ਉਸ ਨੇ ਡਰਦਿਆਂ ਮਾਰਿਆਂ ਆਪਣਾ ਖੇਸ ਵਿਛਾਇਆ ਤੇ ਨੌਂ ਸੌ ਊਠਾਂ ਦੀ ਪੰਡ ਬੰਨ੍ਹ ਕੇ ਮਗਰ ਪਿੱਛੇ ਪਾ ਕੇ ਦੌੜ ਪਿਆ। ਜਦ ਉਹ ਦੌੜਿਆ ਜਾ ਰਿਹਾ ਸੀ ਤਾਂ ਅਸਮਾਨ 'ਚੋਂ ਇੱਕ ਇੱਲ ਨੇ ਦੇਖਿਆ ਕਿ ਕੋਈ ਆਪਣੇ ਮਗਰ ਪਿੱਛੇ ਕੁਝ ਪਾ ਕੇ ਦੌੜਿਆ ਜਾਂਦਾ ਏ। ਇੱਲ ਨੇ ਮਾਰੀ ਝਪੱਟ ਤੇ ਉਹ ਨੌਂ ਸੌ ਊਠ ਆਪਣੇ ਪੰਜਿਆਂ ਵਿੱਚ ਲੈ ਕੇ ਅਸਮਾਨੇ ਜਾ ਚੜ੍ਹੀ। ਉਹ ਇੱਕ-ਇੱਕ ਊਠ ਕੱਢੀ ਜਾਵੇ ਤੇ ਖਾਈ ਜਾਵੇ, ਨਾਲੇ ਉੱਡੀ ਜਾਵੇ। ਥੱਲੇ ਇੱਕ ਨੈਣ ਰਾਜੇ ਦੀ ਕੁੜੀ ਦਾ ਸਿਰ ਵਾਹ ਰਹੀ ਸੀ। ਉੱਧਰੋਂ ਇੱਲ ਦੇ ਪੰਜਿਆਂ ਵਿੱਚੋਂ ਊਠਾਂ ਵਾਲੀ ਪੰਡ ਡਿੱਗ ਪਈ ਤੇ ਰਾਜੇ ਦੀ ਕੁੜੀ ਦੀ ਅੱਖ ਵਿੱਚ ਆਣ ਪਈ। ਰਾਜੇ ਦੀ ਕੁੜੀ ਨੇ ਨੈਣ ਨੂੰ ਕਿਹਾ, ਭੈਣ, ਵੇਖੀਂ ਖਾਂ, ਮੇਰੀ ਅੱਖ ਵਿੱਚ ਰੜਕ ਪੈ ਰਹੀ ਏ। ਜਦ ਨੈਣ ਨੇ ਦੇਖਿਆ ਤਾਂ ਉਸ ਨੇ ਰਾਜੇ ਦੀ ਕੁੜੀ ਨੂੰ ਕਿਹਾ, ਤੇਰੀ ਅੱਖ ਵਿੱਚ ਤਾਂ ਊਠ ਪੈ ਗਏ ਨੇ। ਨੈਣ ਨੇ ਇਹ ਗੱਲ ਰਾਜੇ ਨੂੰ ਦੱਸੀ ਤਾਂ ਉਸ ਨੇ ਊਠ ਕੱਢਣ ਲਈ ਇੱਕ ਬੰਦਾ ਭੇਜਿਆ। ਨੈਣ ਕਰੋਸ਼ੀਏ ਨਾਲ ਊਠ ਕੱਢੀ ਜਾਵੇ ਤੇ ਉਹ ਬੰਦਾ ਊਠ ਮਾਰੀ ਜਾਵੇ। ਜਦ ਆਖ਼ਰੀ ਊਠ ਰਹਿ ਗਿਆ ਤਾਂ ਉਹ ਬਚ ਕੇ ਦੌੜ ਗਿਆ।
ਉਹ ਅੱਗੇ-ਅੱਗੇ ਊਠ ਤੇ ਮਗਰ-ਮਗਰ ਉਹ ਬੰਦਾ। ਉਹ ਦੌੜਦੇ-ਦੌੜਦੇ ਜੰਗਲ ਵਿੱਚ ਗਏ। ਅੱਗੇ ਇੱਕ ਖੂਹ ਆਇਆ ਤੇ ਊਠ ਉਸ ਵਿੱਚ ਡਿੱਗ ਪਿਆ। ਉਹ ਬੰਦਾ ਵੀ ਮਗਰੇ ਹੀ ਡਿੱਗ ਪਿਆ। ਰੱਬ ਦੀ ਕਰਨੀ, ਉਸ ਖੂਹ ਵਿੱਚ ਇੱਕ ਪਿੱਪਲ ਉੱਗਿਆ ਹੋਇਆ ਸੀ। ਉਸ ਬੰਦੇ ਨੇ ਪਿੱਪਲ ਦੀਆਂ ਜੜ੍ਹਾਂ ਨੂੰ ਹੱਥ ਪਾ ਲਏ ਤੇ ਉਹ ਖੂਹ ਵਿੱਚ ਲਮਕਣ ਲੱਗ ਪਿਆ ਅਤੇ ਕਈ ਦੇਰ ਉੱਥੇ ਹੀ ਲਮਕਦਾ ਰਿਹਾ। ਇੱਕ ਵਾਰ ਫਿਰਦਿਆਂ-ਫਿਰਾਉਂਦਿਆਂ ਉੱਧਰ ਇੱਕ ਹੋਰ ਰਾਹੀ ਆਣ ਨਿਕਲਿਆ ਤਾਂ ਉਹਨੇ ਦੇਖਿਆ ਕਿ ਕੋਈ ਬੰਦਾ ਖੂਹ ਵਿੱਚ ਲਮਕ ਰਿਹਾ ਏ। ਉਸ ਨੇ ਖੂਹ ਵਾਲੇ ਬੰਦੇ ਨੂੰ ਸਾਰੀ ਗੱਲ ਪੁੱਛੀ ਤਾਂ ਖੂਹ ਵਾਲੇ ਬੰਦੇ ਨੇ ਕਿਹਾ, "ਭਾਊ, ਮੈਨੂੰ ਬਾਹਰ ਕੱਢ।" ਉਸ ਨੇ ਕਿਹਾ, "ਮੈਂ ਕਿਵੇਂ ਕੱਢਾਂ?" ਖੂਹ ਵਾਲੇ ਨੇ ਕਿਹਾ, "ਤੂੰ ਇੰਜ ਕਰ, ਆਪਣੇ ਘੋੜੇ ਨੂੰ ਖੂਹ ਉੱਪਰੋਂ ਦੀ ਟਪਾ। ਜਦ ਘੋੜਾ ਖੂਹ ਉੱਪਰੋਂ ਦੀ ਟੱਪੇਗਾ, ਮੈਂ ਆਪਣੀ ਲੱਤ ਉਤਾਂਹ ਕਰਾਂਗਾ ਤੇ ਤੂੰ ਮੈਨੂੰ ਲੱਤ ਤੋਂ ਫੜ ਕੇ ਵਗਾਹ ਕੇ ਬਾਹਰ ਮਾਰੀਂ।" ਉਸ ਨੇ ਖੂਹ ਵਾਲੇ ਬੰਦੇ ਦੀ ਲੱਤ ਫੜ ਕੇ ਜਦ ਉਹ ਬਾਹਰ ਮਾਰਨ ਲੱਗਾ ਤਾਂ ਉਸ ਦਾ ਘੋੜਾ ਤਾਂ ਖੂਹ ਤੋਂ ਪਾਰ ਟੱਪ ਗਿਆ, ਪਰ ਉਹ ਬੰਦਾ ਉਸ ਬੰਦੇ ਦੀ ਲੱਤ ਨਾਲ ਹੀ ਲਮਕ ਗਿਆ। ਹੁਣ ਦੋਵੇਂ ਖੂਹ ਵਿੱਚ ਲਮਕਣ ਲੱਗੇ। ਇੰਜ ਉਹ ਕਿੰਨੀ ਦੇਰ ਲਮਕਦੇ ਰਹੇ ਤਾਂ ਹੇਠਲੇ ਬੰਦੇ ਨੇ ਉੱਪਰਲੇ ਬੰਦੇ ਨੂੰ ਕਿਹਾ, "ਭਾਊ, ਕੋਈ ਗੱਲ ਸੁਣਾ।" ਹੇਠਲਾ ਬੰਦਾ ਕਹਿੰਦਾ ਕਿ ਤੂੰ ਸੁਣਾ। ਉੱਪਰ ਉੱਪਰ ਵਾਲਾ ਗੱਲ ਸੁਣਾਉਣ ਲੱਗਦਾ ਕਿ ਭਾਈ, ਅਸਾਂ ਇੱਕ ਵਾਰ ਹਦਵਾਣੇ ਬੀਜੇ, ਹਦਵਾਣੇ ਬੜੇ ਵੱਡੇ-ਵੱਡੇ ਹੋ ਗਏ। ਅਸੀਂ ਹਦਵਾਣਿਆਂ ਨੂੰ ਪੌੜੀਆਂ ਲਾ-ਲਾ ਕੇ ਖਾਇਆ ਕਰੀਏ। ਹੇਠਲਾ ਬੰਦਾ ਉਹਨੂੰ ਪੁੱਛਣ ਲੱਗਾ ਕਿ ਫਿਰ ਵੀ ਕਿੱਡੇ-ਕਿੱਡੇ ਸੀ ਹਦਵਾਣੇ? ਤਾਂ ਉਹ ਉੱਪਰ ਵਾਲਾ ਦੋਵੇਂ ਹੱਥ ਫੈਲਾ ਕੇ ਕਹਿੰਦਾ, "ਐਡੇ-ਐਡੇ।" ਇੰਨਾ ਕਹਿਣ ਦੀ ਦੇਰ ਸੀ, ਦੋਵੇਂ ਖੂਹ ਵਿੱਚ ਡਿੱਗ ਪਏ ਤੇ ਮਰ ਗਏ। ਧੰਨਵਾਦ।